ਕਿਸੇ ਦੇ ਬੱਚੇ ਬਾਰੇ, ਕਿਸੇ ਦੀ ਧੀ ਬਾਰੇ, ਕਿਸੇ ਦੀ ਭੈਣ ਬਾਰੇ, ਕਿਸੇ ਦੀ ਮਾਂ ਬਾਰੇ, ਕਿਸੇ ਦੇ ਮੁੰਡੇ ਕੁੜੀ ਬਾਰੇ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਐਸੇ ਚਲਿਆ ਗਿਆ, ਸਤਾਰਾਂ ਅਠਾਰਾਂ ਸਾਲ ਦਾ ਜਵਾਕ, ਉਹਦੀ ਫਿਲਮ ਆਈ ਆ। ਜਿਹੜੀਆਂ ਗੱਲਾਂ ਕਰਦਾ ਮੈਂ, ਟੈਂਪੂਆਂ ਦੀਆਂ ਗੱਲਾਂ ਤਾਂ ਕਰਦਾ ਵੀ ਸਾਨੂੰ ਆਪਣਾ ਖਾਣ ਪੀਣ ਤੇ ਧਿਆਨ ਦੇਣਾ ਚਾਹੀਦਾ, ਜਿਹੜਾ ਅਸੀਂ ਤੇ ਸਾਡੇ ਜਵਾਕਾਂ ਨੂੰ ਭਰਾਵੋ ਟੈਂਪੂ ਬਣਾ ਰਹੇ ਆ।
ਪੰਜਾਬੀ ਇੰਡਸਟਰੀ ਦੇ ਮਸ਼ਹੂਰ ਰਾਈਟਰ ਤੇ ਡਾਇਰੈਕਟਰ ਅੰਬਰਦੀਪ ਦੇ ਪੁੱਤਰ ਲਕਸ਼ੇ ਦੀ ਬੀਤੇ ਦਿਨ ਹੀ ਇੱਕ ਫਿਲਮ ਆਈ ਆ ਮਿੱਠੜੇ। ਫਿਲਮ ਦੀ ਪ੍ਰਮੋਸ਼ਨ ਕਰਦਿਆਂ ਦੌਰਾਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਵਾਇਰਲ ਹੋਈ, ਜਿਸ ਦੇ ਜਿਸ ਵੀਡੀਓ ਨੂੰ ਦੇਖ ਕੇ ਲੋਕ ਕਹਿੰਦੇ ਪਏ ਨੇ ਕਿ ਇਸ ਦੇ ਲੱਛਣ ਨੇ ਜਿਹੜੇ ਕਿ ਉਹ ਕੁੜੀਆਂ ਵਰਗੇ ਨੇ, ਇਹ ਗਲਤ ਜਿਹੇ ਲੱਛਣ ਕਰਦਾ ਪਿਆ ਕਿਉਂਕਿ ਇਸ ਨੇ ਹੱਥਾਂ ਦੇ ਨਹੁੰ ਵੀ ਵਧਾਏ ਹੋਏ ਨੇ। ਲੋਕ ਉਸ ਨੂੰ ਬਹੁਤ ਜ਼ਿਆਦਾ ਟਰੋਲ ਕਰਨ ਲੱਗ ਪਏ ਤੇ ਜਿਸ ਤੋਂ ਬਾਅਦ ਸਾਰੀ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਐਕਟਰਾਂ ਨੇ ਵੀ ਸਪੋਰਟ ਕੀਤੀ ਹੈ ਕਿ ਉਹ ਇੱਕ ਅਠਾਰਾਂ ਸਾਲ ਦਾ ਬੱਚਾ ਹੈਗਾ, ਉਸ ਨੂੰ ਹਜੇ ਨਹੀਂ ਪਤਾ ਕਿ ਕਿਵੇਂ ਕੈਮਰੇ ਦੇ ਸਾਹਮਣੇ ਆਉਣਾ, ਕਈ ਵਾਰ ਬੰਦਾ ਨਰਵਸ ਹੋ ਜਾਂਦਾ, ਤਾਂ ਕਰਕੇ ਇਦਾਂ ਦੀ ਹਰਕਤ ਹੋ ਜਾਂਦੀਆਂ ਨੇ। ਬਾਕੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈਗਾ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਲੱਖੇ ਸਿਧਾਣੇ ਦੀ, ਜਿਸ ਦੇ ਵਿੱਚ ਉਸਨੇ ਦੱਬ ਕੇ ਸਪੋਰਟ ਕੀਤੀ ਹੈ ਅੰਬਰਦੀਪ ਦੇ ਪੁੱਤਰ ਲਕਸ਼ੇ ਦੀ, ਜਿਸ ਦੇ ਵਿੱਚ ਉਸਨੇ ਕਿਹਾ ਲਕਸ਼ੇ ਦੀ ਉਮਰ ਹੈ ਜਿਹੜੀ ਕਿ ਉਹ ਹਜੇ ਅਠਾਰਾਂ ਸਾਲ ਦੀ ਵੀ ਨਹੀਂ ਹੋਈ, ਪਰ ਉਹ ਇੱਕ ਫਿਲਮ ਕਰ ਰਿਹਾ ਹੈਗਾ, ਉਸ ਨੂੰ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਉਸ ਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ ਨੇ। ਉਹ ਇੱਕ ਛੋਟਾ ਬੱਚਾ ਹੈਗਾ ਤੇ ਉਹਨੂੰ ਇੰਨਾ ਮਾੜਾ ਚੰਗਾ ਨਾ ਬੋਲੋ ਕਿ ਉਹ ਕਿਤੇ ਕੋਈ ਗਲਤ ਸਟੈਪ ਨਾ ਚੱਕ ਜਾਵੇ, ਕਿਉਂਕਿ ਜਦੋਂ ਦੀ ਉਸਦੀ ਇਹ ਵੀਡੀਓ ਵਾਇਰਲ ਹੋਈ ਹੈ ਤਾਂ ਉਸ ਟਾਈਮ ਦਾ ਉਹ ਬਹੁਤ ਹੀ ਸਦਮੇ ਦੇ ਵਿੱਚ ਹੈਗਾ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਜ਼ਰੂਰ ਕਰਕੇ ਰੱਖਦੇ ਹੋਗੇ। ਰੱਬ ਰਾਖਾ।